ਪਰਿਵਾਰ ਨੇ ਏਜੰਟ ਤੇ ਗੰਭੀਰ ਇਲਜ਼ਾਮ ਲਗਾਏ ਨੇ। ਅੰਬਾਲਾ ਦੇ ਏਜੰਟ ਨੇ 43 ਲੱਖ ਰੁਪਏ ਦੇ ਵਿੱਚ ਬਾਹਰ ਭੇਜਿਆ ਸੀ, ਜੋ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ। ਪਰਿਵਾਰ ਦਾ ਕਹਿਣਾ ਹੈ ਕਿ 8 ਮਹੀਨੇ ਤੋਂ ਵੱਧ ਸਮੇਂ ਤੱਕ combodia ਦੇ ਵਿੱਚ ਹੀ ਫਸਿਆ ਰਿਹਾ। combodia ਦੇ ਵਿੱਚ ਬਿਮਾਰ ਹੋਣ ਤੇ ਏਜੰਟ ਨੇ ਇਲਾਜ ਨਹੀਂ ਕਰਵਾਇਆ ਤੇ ਹੁਣ ਪਰਿਵਾਰ ਨੇ ਸਰਕਾਰ ਤੋਂ ਉਹਨਾਂ ਦੇ ਬੇਟੇ ਦੀ ਮ੍ਰਿਤਕ ਦੇਹ ਵਾਪਸ ਭਾਰਤ ਲਿਆਉਣ ਦੀ ਮੰਗ ਕੀਤੀ ਹੈ। ਤਾਂ derabassi ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੋਂ ਕਿ ਡੰਕੀ ਰੋਡ ਤੇ ਅਮਰੀਕਾ ਗਏ ਨੌਜਵਾਨ ਦੀ ਮੌਤ ਹੋਈ ਹੈ। ਰਸਤੇ ਦੇ ਵਿੱਚ ਬਿਮਾਰੀ ਦੀ ਵਜ੍ਹਾ ਦੇ ਕਾਰਨ ਜੋ ਕਿ ਜਾਨ ਚਲੀ ਗਈ ਹੈ। ਪਰਿਵਾਰ ਨੇ ਏਜੰਟ ਤੇ ਗੰਭੀਰ ਇਲਜ਼ਾਮ ਲਗਾਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਅੰਬਾਲਾ ਦੇ ਏਜੰਟ ਨੇ 43 ਲੱਖ ਰੁਪਏ ਦੇ ਵਿੱਚ ਬਾਹਰ ਭੇਜਿਆ ਸੀ। 8 ਮਹੀਨੇ ਤੋਂ ਵੱਧ ਸਮੇਂ ਤੱਕ combodia ਦੇ ਵਿੱਚ ਹੀ ਨੌਜਵਾਨ ਫਸਿਆ ਰਿਹਾ। combodia ਦੇ ਵਿੱਚ ਬਿਮਾਰ ਹੋਣ ਤੇ ਏਜੰਟ ਨੇ ਇਲਾਜ ਤੱਕ ਵੀ ਨਹੀਂ ਕਰਵਾਇਆ, ਜੋ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, derabassi ਤੋਂ ਜੋ ਡੰਕੀ ਰੂਟ ਤੇ ਨੌਜਵਾਨ ਗਿਆ, ਅਮਰੀਕਾ ਦੇ ਵਿੱਚ ਮੌਤ ਹੋਈ ਹੈ, ਹੁਣ ਤੱਕ ਦੀ ਕੀ ਕੁਝ ਜਾਣਕਾਰੀ ਹੈ, ਪਰਿਵਾਰ ਦੇ ਵੱਲੋਂ ਕੀ ਇਲਜ਼ਾਮ ਲਗਾਏ ਜਾ ਰਹੇ ਨੇ?
ਦੇਖੋ ਪਰਮਿੰਦਰ, ਬਹੁਤ ਹੀ ਕਹਿ ਸਕਦੇ ਹਾਂ ਕਿ ਮੰਦਭਾਗੀ ਇਹ ਘਟਨਾ ਸਾਹਮਣੇ ਆਈ ਹੈ ਕਿ ਜਿਹਦੇ ਵਿੱਚ derabassi ਦੇ ਸ਼ੇਖਪੁਰ ਕਲਾਂ ਦਾ ਇੱਕ ਪਿੰਡ ਹੈ, ਛੋਟਾ ਜਿਹਾ ਪਿੰਡ ਹੈ, ਉੱਥੇ ਦਾ ਇੱਕ ਮੁੰਡਾ ਅਪ੍ਰੈਲ 2024 ਦੇ ਵਿੱਚ ਇੱਕ ਅਮਰੀਕਾ ਜਾਣ ਵਾਸਤੇ ਇੱਕ ਏਜੰਟ ਨੂੰ ਮਿਲਿਆ ਸੀਗਾ। ਅੰਬਾਲਾ ਦਾ ਏਜੰਟ ਹੈ, ਜਿਹੜੀ ਹੁਣ ਤੱਕ ਦੀ ਪਰਿਵਾਰਿਕ ਮੈਂਬਰਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਸ ਤੋਂ ਬਾਅਦ ਉਹ ਏਜੰਟ ਸਿੱਧਾ ਉਸ ਨੂੰ ਵੱਖ-ਵੱਖ ਜਿਹੜੇ ਸਟੇਸ਼ਨਸ ਨੇ, ਚਾਹੇ ਉਹ ਮੈਕਸੀਕੋ ਦੀ ਗੱਲ ਹੋਵੇ, ਕਿਉਂਕਿ ਅਮਰੀਕਾ ਜਾਣਾ ਸੀਗਾ ਤੇ ਉਹਨੂੰ combodia ਜਾ ਕੇ ਉੱਥੇ ਜਿਹੜਾ ਹੈਗਾ ਉਹਨੂੰ ਰੱਖਤਾ। ਹਾਲਾਂਕਿ ਹੁਣ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ combodia ਦੇ ਵਿੱਚ 8 ਮਹੀਨੇ ਉਹਨੂੰ ਰੱਖਿਆ ਗਿਆ ਔਰ ਉਹਦਾ ਪਾਸਪੋਰਟ ਵੀ ਜਿਹੜਾ ਹੈਗਾ ਉਹ ਖੋਹ ਲਿਆ ਗਿਆ ਏਜੰਟ ਵੱਲੋਂ। ਹੋਰ ਵੀ ਪੈਸੇ ਦੀ ਡਿਮਾਂਡ ਜਿਹੜੀ ਹੈ ਕੀਤੀ ਜਾ ਰਹੀ ਸੀ, ਲੇਕਿਨ ਇੰਜਰੀ ਉਹਦੇ ਜਿਹੜੀ ਹੈਗੀ ਉਹਦੇ ਕਾਫੀ ਬਿਮਾਰੀ ਹੋਈ ਉੱਥੇ, ਕੋਈ ਕਿਸੇ ਤਰ੍ਹਾਂ ਦਾ ਇਨਫੈਕਸ਼ਨ ਜਿਹੜਾ ਰਣਦੀਪ ਹੈ ਉਸ ਨੂੰ ਹੋਇਆ, ਉਹਦਾ ਇਲਾਜ ਵੀ ਠੀਕ ਤਰੀਕੇ ਦੇ ਨਾਲ ਨਹੀਂ ਕਰਾਇਆ ਗਿਆ, ਜਿਸ ਕਰਕੇ ਉਹਦੀ ਮੌਤ ਜਿਹੜੀ ਹੈਗੀ ਹੈ ਹੋ ਚੁੱਕੀ ਹੈ। ਕੱਲ ਸ਼ਾਮ ਨੂੰ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗਿਆ ਤਾਂ ਕਾਫੀ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਰਣਦੀਪ ਇੱਕ ਨੌਜਵਾਨ 22 ਸਾਲਾਂ ਦਾ ਮੁੰਡਾ ਸੀਗਾ ਔਰ ਕੁਝ ਸੁਪਨੇ ਸੀ, ਲੇਕਿਨ ਏਜੰਟ ਯਾਨੀ ਕਿ ਸੁਪਨੇ ਦਿਖਾ ਕੇ ਜਿਹੜਾ ਏਜੰਟ ਅੰਬਾਲਾ ਦਾ ਦੱਸਿਆ ਜਾ ਰਿਹਾ ਹੈ, ਉਹਨੇ 43 ਲੱਖ ਰੁਪਏ ਵੀ ਲੈ ਲਏ ਤੇ ਉਹਨੂੰ ਅਮਰੀਕਾ ਵੀ ਨਹੀਂ ਭੇਜਿਆ ਗਿਆ ਤੇ ਨਾਲ ਦੇ ਨਾਲ ਕਦੇ combodia ਦੇ ਵਿੱਚ ਰੱਖਿਆ ਗਿਆ, ਕਦੇ ਕਿਸੇ ਹੋਟਲ 'ਚ ਰੱਖਿਆ ਗਿਆ ਔਰ ਸਹੀ ਇਲਾਜ ਵੀ ਨਹੀਂ ਕਰਾਇਆ ਗਿਆ, ਜਿਸ ਕਰਕੇ ਉਹਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਹੁਣ ਪਰਿਵਾਰਿਕ ਮੈਂਬਰਾਂ ਦਾ ਇਲਜ਼ਾਮ ਹੈ ਏਜੰਟ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। 20 ਫਰਵਰੀ ਨੂੰ ਇਹਨਾਂ ਵੱਲੋਂ ਏਜੰਟ ਦੇ ਖਿਲਾਫ ਕੰਪਲੇਂਟ ਵੀ ਦਿੱਤੀ ਗਈ ਸੀ ਪੁਲਿਸ ਨੂੰ, ਲੇਕਿਨ ਕੱਲ ਸ਼ਾਮ ਨੂੰ ਜਦ ਉਹਨਾਂ ਨੂੰ ਖਬਰ ਆਈ ਕਿ ਉਹਨਾਂ ਦਾ ਜਿਹੜਾ ਬੇਟਾ ਹੈ ਉਹਦੇ ਇਨਫੈਕਸ਼ਨ ਜ਼ਿਆਦਾ ਹੋ ਗਿਆ ਸੀ ਔਰ ਇਸ ਕਰਕੇ ਉਹਦੀ ਮੌਤ ਹੋ ਚੁੱਕੀ ਹੈ, ਤੇ ਹੁਣ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਸਰਕਾਰ ਤੋਂ ਇਸ ਤੇ ਗੁਹਾਰ ਲਾਈ ਗਈ ਹੈ ਕਿ ਉਹਨਾਂ ਦੇ ਬੇਟੇ ਨੂੰ ਭਾਰਤ ਜਿਹੜਾ ਹੈਗਾ ਉਹ ਵਾਪਸ ਲਾਇਆ ਜਾਏ, ਉਹਨਾਂ ਦੀ ਮਦਦ ਕੀਤੀ ਜਾਏ, ਕਿਉਂਕਿ ਪਰਿਵਾਰਿਕ ਦੀ ਜਿਹੜੀ ਫਾਈਨੈਂਸ਼ੀਅਲੀ ਕੰਡੀਸ਼ਨ ਹੈ ਉਹ ਠੀਕ ਨਹੀਂ ਹੈ, ਕਿਉਂਕਿ ਜਿਹੜਾ 43 ਲੱਖ ਰੁਪਏ ਦਿੱਤਾ ਗਿਆ ਉਹ ਕਿਤੇ ਜ਼ਮੀਨ ਵੇਚ ਕੇ ਜਾਂ ਕਿਸੇ ਤੋਂ ਵਿਆਜ ਤੇ ਲੈ ਕੇ ਦਿੱਤਾ ਗਿਆ ਕਿ ਸਾਡੇ ਬੇਟੇ ਦੇ ਜਿਹੜੇ ਸੁਪਨੇ ਆ ਜਾਂ ਸਾਡਾ ਬੇਟਾ ਜਿਹੜਾ ਨੌਕਰੀ ਕਰੇਗਾ ਬਾਹਰ ਤਾਂ ਉਹਨੂੰ ਪੈਸੇ ਭੇਜੇਗਾ, ਲੇਕਿਨ ਉਲਟਾ ਹੋਇਆ। ਦੇਖੋ ਪਿਛਲੇ ਦਿਨਾਂ ਜਿਸ ਤਰ੍ਹਾਂ ਦਾ ਸਾਰੀ ਚੀਜ਼ਾਂ ਆਈ, ਕਿਸ ਤਰ੍ਹਾਂ ਡੰਕੀ ਰੋਡ ਤੇ ਜਿਹੜੇ ਹੈਗੇ ਡਿਪੋਰਟੀਆਂ ਨੂੰ ਵਾਪਸ ਭੇਜਿਆ ਗਿਆ ਔਰ ਕਿਸ ਤਰ੍ਹਾਂ ਲਗਾਤਾਰ ਅਸੀਂ ਵੀ ਗੱਲਬਾਤ ਕੀਤੀ ਗਈ, ਕੇਸ ਸਟੱਡੀ ਕੀਤੀ ਗਈ, ਤਾਂ ਇੱਕ ਗੱਲ ਸਮਝ ਆਈ ਕਿ ਕਿਸ ਤਰ੍ਹਾਂ ਜਿਹੜਾ ਏਜੰਟਸ ਦਾ ਇੱਕ ਪੂਰਾ ਜਾਲ ਹੈ ਉਹ ਜ਼ਰੂਰ ਦੇਖਣ ਨੂੰ ਮਿਲਦਾ ਔਰ ਇਸੇ ਜਾਲ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਫਸਦੇ ਹੈ ਔਰ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਉਹਨਾਂ ਦੇ ਹੁੰਦੇ। ਹਾਲਾਂਕਿ ਹੁਣ ਮੌਤ ਦਾ ਮਾਮਲਾ ਸਾਹਮਣੇ ਆਇਆ ਤੇ ਹੁਣ ਇਹਦੇ ਵਿੱਚ ਪੁਲਿਸ ਵੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਜੁਟ ਗਈ ਹੈ ਕਿ ਆਖਿਰ ਉਹ ਏਜੰਟ ਕੌਣ ਹੈ, ਕਿਸ ਤਰ੍ਹਾਂ ਦੀ ਗੱਲਬਾਤ ਹੋਈ ਸੀ, ਕਿੰਨੇ ਪੈਸੇ ਲਿੱਤੇ ਸੀ। ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰਦੀ ਨਜ਼ਰ ਆ ਰਹੀ ਹੈ। ਜੀ।
ਜੀ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ derabassi ਤੋਂ ਡੰਕੀ ਰੂਟ ਤੇ ਅਮਰੀਕਾ ਗਏ ਨੌਜਵਾਨ ਦੀ ਮੌਤ ਹੋਈ ਹੈ। ਰਸਤੇ ਦੇ ਵਿੱਚ ਬਿਮਾਰੀ ਦੀ ਵਜ੍ਹਾ ਦੇ ਕਾਰਨ ਜੋ ਕਿ ਜਾਨ ਗਈ ਹੈ। ਪਰਿਵਾਰ ਨੇ ਏਜੰਟ ਤੇ ਗੰਭੀਰ ਇਲਜ਼ਾਮ ਲਗਾਏ ਨੇ। ਪਰਿਵਾਰ ਦਾ ਇਹ ਕਹਿਣਾ ਹੈ ਕਿ ਅੰਬਾਲਾ ਦੇ ਏਜੰਟ ਨੇ 43 ਲੱਖ ਰੁਪਏ ਦੇ ਵਿੱਚ ਬਾਹਰ ਭੇਜਿਆ ਸੀ। 8 ਮਹੀਨੇ ਤੋਂ ਵੱਧ ਸਮੇਂ ਤੱਕ combodia ਦੇ ਵਿੱਚ ਹੀ ਇਹ ਨੌਜਵਾਨ ਫਸਿਆ ਰਿਹਾ। combodia ਦੇ ਵਿੱਚ ਬਿਮਾਰ ਹੋਣ ਤੇ ਵੀ ਏਜੰਟ ਦੇ ਵੱਲੋਂ ਇਲਾਜ ਨਹੀਂ ਕਰਵਾਇਆ ਗਿਆ। ਤਾਂ ਇਹ ਕੋਈ ਪਹਿਲੀ ਦਾਸਤਾਨ ਨਹੀਂ ਹੈ ਜਾਂ ਕੋਈ ਇਹ ਪਹਿਲੀ ਖਬਰ ਨਹੀਂ ਹੈ, ਕਿਉਂਕਿ ਜਿਹੜੇ ਪੰਜਾਬ ਦੇ ਜਾਂ ਭਾਰਤ ਦੇ ਹੋਰ ਬਹੁਤ ਸਾਰੇ ਨੌਜਵਾਨ ਨੇ ਅਮਰੀਕਾ ਤੋਂ deport ਹੋ ਕੇ ਵਾਪਸ ਪਰਤੇ ਨੇ। ਪੰਜਾਬ ਦੇ ਵੱਖ-ਵੱਖ ਨੌਜਵਾਨਾਂ ਦੇ ਨਾਲ ਸਾਡੀਆਂ ਟੀਮਾਂ ਦੇ ਵੱਲੋਂ ਗੱਲਬਾਤ ਵੀ ਕੀਤੀ ਗਈ, ਤਾਂ ਉਹਨਾਂ ਨੌਜਵਾਨਾਂ ਨੇ ਵੀ, ਪਰਿਵਾਰਾਂ ਨੇ ਵੀ ਸਿੱਧੇ ਤੌਰ ਤੇ ਇਲਜ਼ਾਮ ਲਗਾਏ। ਕਿਸੇ ਨੇ 50 ਲੱਖ ਲਿਆ, ਕਿਸੇ ਨੇ 60 ਲੱਖ ਰੁਪਇਆ ਏਜੰਟ ਨੇ ਲੈ ਲਿਆ। ਆ ਸੁਪਨੇ ਵਿਖਾਏ ਗਏ। ਪਹਿਲਾਂ ਇਹ ਕਿਹਾ ਗਿਆ ਕਿ ਇੱਕ ਨੰਬਰ ਦੇ ਵਿੱਚ ਉਹਨਾਂ ਨੂੰ ਬਾਹਰ ਭੇਜ ਰਹੇ ਹਾਂ, ਉੱਥੇ ਜਾ ਕੇ ਜ਼ਮੀਨੀ ਹਕੀਕਤ ਕੁਝ ਹੋਰ ਨਜ਼ਰ ਆਈ ਤੇ ਇਸ ਤਰੀਕੇ ਦੇ ਨਾਲ ਇੱਕ ਹੋਰ ਨੌਜਵਾਨ ਜੋ ਕਿ ਫਰਜ਼ੀ ਏਜੰਟ ਦੀ ਭੇਟ ਚੜਿਆ।